ਬਾਈ ਜੀ, ਤੀਜਾ ਦਰਖਤ ਲਾਉਣ ਚੱਲਿਆ ਹੈਪੀ ਬਾਈ ਸਾਡਾ। ਨਾਲ ਬਾਈ ਡੰਡੇ ਵੀ ਲਾ ਦੀ, ਠੀਕ ਹੈ ਨਾ? ਡਿੱਗਦੇ ਨਹੀਂ ਇਹ, ਧੌਣ ਨਹੀਂ ਸੁੱਟਦੇ ਫਿਰ। ਨਹੀਂ ਨਹੀਂ, ਰੀਤ ਨੂੰ ਪਤਾ ਰਾਤ ਨੂੰ ਆਉਂਦੀ ਰਹਿੰਦੀ ਆ ਕਈ ਵਾਰ। ਲੋ ਜੀ, ਆਹ ਦੇਖੋ ਰੋਡ ਜਮਾਂ ਖਾਲੀ ਪਿਆ ਜੀ ਦਰਖਤਾਂ ਤੋਂ ਬਿਨਾਂ। ਅਸੀਂ ਕਿਹਾ ਚੱਲ ਦਰਖਤ ਲਾਇਆ ਕਰੀਏ, ਸ਼ੁਰੂਆਤ ਕਰਤੀ ਦਰਖਤਾਂ ਦੀ ਜੀ। ਕਿਸੇ ਟਾਈਮ ਇੱਥੇ ਹਰਿਆਲੀ ਹਰਿਆਲੀ ਹੋ ਜੂ ਜੀ ਆਹ ਰੋਡ ਤੇ, ਬਾਜਾਖਾਨਾ ਰੋਡ ਤੋਂ ਲੈ ਕੇ ਸੰਘੇੜੇ ਤੱਕ ਹਰਿਆਲੀ ਹਰਿਆਲੀ ਕਰ ਦੇਣੀ ਹੈ ਜੀ। ਰੱਬ ਸੁੱਖ ਰੱਖੇ। ਤੀਜਾ ਦਰਖਤ ਲਾ ਚੁੱਕਿਆ ਜੀ ਹੈਪੀ। ਲੋ ਜੀ, ਮੈਂ ਪਾਣੀ ਲੈ ਕੇ ਚੱਲਿਆ ਹੈਪੀ ਬਾਈ ਕੋਲ। ਚੌਥੇ ਦਰਖਤ ਦੀ ਸ਼ੁਰੂਆਤ ਹੋ ਰਹੀ ਹੈ ਜੀ। ਹੈਪੀ ਬਾਈ ਚੌਥਾ ਦਰਖਤ ਲਾ ਰਿਹਾ ਗਾ। ਡੱਕਾ ਲਿਆਉਣਾ ਬਾਈ, ਖੜ੍ਹ ਜਾ 2 ਮਿੰਟ। ਆਹ ਲੈ, ਆਹ ਲੈ, ਕੈੜੇ ਜਿਹੇ ਲਾ ਦੇ, ਫਿਰ ਡਿੱਗਦੇ ਨਹੀਂ ਇਹ, ਨਹੀਂ ਪੌਦੇ ਡਿੱਗ ਜਾਂਦੇ ਆ। ਰੱਸੀ ਦੇਵਾਂ?